ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਬੁਰਜ ਨੱਥੂ ਕੇ, ਤਹਿਸੀਲ ਪੱਟੀ, ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਸਰਹਾਲੀ ਤੋਂ ਜਿਹੜੀ ਸੜਕ ਪੱਟੀ ਨੂੰ ਜਾਂਦੀ ਹੈ, ਇਸੇ ਸੜਕ ਦੇ ਉੱਪਰ ਪਿੰਡ ਬੁਰਜ ਨੱਥੂ ਕੇ ਆਉਂਦਾ ਦੋਸਤੋ। ਬੁਰਜ ਰਾਇਕਾ, ਕੰਡਿਆਲਾ, ਸਰਹਾਲੀ ਮੰਡ, ਇਹ ਪਿੰਡ ਥੋੜੀ ਥੋੜੀ ਦੂਰੀ ਤੇ ਆ। ਹੈਪੀ ਵੀਰ ਦੇ ਕੋਲ ਆਇਆ ਦੋਸਤੋ। ਪਸ਼ੂ ਅੱਜ ਤੁਹਾਨੂੰ ਟੋਟਲ ਚਾਰ ਦਿਖਾ ਦਿੰਨੇ ਆਪਾਂ। ਇੱਕ ਬਹੁਤ ਖੂਬਸੂਰਤ ਚੰਗੀ ਇਧਰ ਤੋਕੜ ਗੱਬਣ ਝੋਟੀ ਦਿਖਾ ਦਿਆਂਗੇ। ਨਾਲ ਦੀ ਨਾਲ ਦੁੱਧ ਵੀ ਇਸ ਵਕਤ ਦੋਸਤੋ ਕਿੰਨਾ ਦੇ ਥੱਲੇ ਹਾਜ਼ਰ ਆ, ਕਿੰਨੇ ਮਹੀਨਿਆਂ ਦੀ ਗੱਬਣ, ਚੈੱਕ ਪਾਸ, ਉਹ ਪੂਰੀ ਪ੍ਰੋਪਰ ਡਿਟੇਲ ਜਿਹੜੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜਾਊਗੀ। ਇੱਧਰ ਦੇਖੋ ਤੁਸੀਂ ਤਿੰਨ ਵਹਿੜਾਂ ਦੇਖੋਗੇ, ਤਿੰਨੇ ਸੂਈਆਂ ਸਵਾਈਆਂ ਨੇ, ਨਾਲ ਬੱਚੇ ਪ੍ਰੋਪਰ ਕਿੰਨੇ ਕਿੰਨੇ ਦੁੱਧ ਤੇ ਆ, ਤਾਂ ਪੂਰੀ ਡਿਟੇਲ ਆਪਾਂ ਲੈ ਕੇ ਦਵਾਂਗੇ ਤੁਹਾਨੂੰ। ਅੱਜ ਤਰੀਕ ਤੁਸੀਂ ਨੋਟ ਕਰ ਲਓ ਦੋਸਤੋ, ਅੱਜ ਉੱਨੀ ਦਸੰਬਰ ਆ ਤੇ ਸਮਾਂ ਵੀ ਮਾਰਨਿੰਗ ਦੇ ਗਿਆਰਾਂ ਸਾਢੇ ਗਿਆਰਾਂ ਵਜੇ ਦਾ।
ਮਹਾਰਾਜ
ਆਓ ਕਰ ਲੈਂਦੇ ਆ ਗੱਲਬਾਤ, ਲੈਂਦੇ ਆ ਡਿਟੇਲ। ਸਭ ਤੋਂ ਪਹਿਲਾਂ ਹੈਪੀ, ਸਤਿ ਸ੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਐ ਚੜ੍ਹਦੀ ਕਲਾ, ਕਿਰਪਾ ਸਤਿਗੁਰੂ ਦੀ।
ਠੀਕ ਠਾਕ ਮਹਾਰਾਜ? ਅੱਜ ਆਪਣੇ ਕੋਲ ਇੱਕ ਝੋਟੀ ਹੈ ਤੋਕੜ ਗੱਬਣਾ।
ਸੰਧੂ ਸਾਹਿਬ ਨਗੀਨਾ ਹੀ ਆ, ਜਿਹਨੂੰ ਡਾਇਮੰਡ ਪੀਸ ਕਹਿ ਦਿੰਦੇ, ਉਹ ਚੀਜ਼ ਆ।
ਹਾਂ ਹਾਂ,
ਮੱਝਾਂ ਦੇ ਬੜੀਆਂ ਵੇਖੀਆਂ ਪਰ ਮੈਂ ਨਹੀਂ ਕਿਸੇ ਨੇ ਵੇਖਣੀ।
ਵੀ ਸੀਲੀਆਂ ਸੂਲੀਆਂ ਕਰ ਚੈੱਕ ਹੈ, ਪੂਛ ਤਾਂ ਨੂੰ ਕਰ ਲਈ ਸਮਾਨ ਵੱਲ ਨੂੰ।
ਬਹੁਤ ਜ਼ਿਆਦੀ ਝੋਟੀ ਦੀ ਵੇਖੋ ਸੀਲੀਆਂ, ਬਸ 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 ਸਫਾਈਆਂ ਵੇਖੋ, ਸੱਜਣਾ ਜਿੰਨਾ ਲਿਬਾਸ ਨੂੰ ਹੋਣੇ ਲਈ ਫਿਰਦੀ ਆ।
ਬਿਲਕੁਲ ਜੀ ਬਿਲਕੁਲ।
ਹਾਂਜੀ,
ਅੱਛਾ ਹੈਪੀ, ਇੱਕ ਦਾ ਸੂਆ ਦੱਸ ਦੇ, ਕਿੰਨੇ ਸੂਏ ਲਈ ਗੱਬਣ?
ਉਹਦਾ ਦੂਜਾ ਸੂਆ ਨੇ ਸੂਣਾ ਜੋ।
ਅੱਛਾ, ਤੇ ਦੁੱਧ
ਹਾਂਜੀ, ਤੇ ਸੱਤ ਕਿਲੋ ਦੁੱਧ ਜੋ ਮਿੰਤੀ ਵਾਲਾ, ਰਾਤ ਹੀ ਆਪਣੇ ਝੋਟੀ ਆਈ ਆ, ਹੈ ਮਿੰਤੀ ਵਾਲਾ।
ਸੱਤ ਕਿਲੋ ਦੁੱਧ, ਤੇ ਕਿੰਨੇ ਮਹੀਨਿਆਂ ਦੀ ਗੱਬਣ?
ਇਹ ਪੰਜਾਂ ਨੂੰ ਬਾਹਰ ਆ ਤੇ ਛੇਆਂ ਨੂੰ ਅੰਦਰ ਆ। ਆਪਾਂ ਹਾਂਜੀ ਸਾਢੇ ਪੰਜਾਂ ਪਾਸ ਚੈੱਕ ਕਰਵਾਈ ਲਿਆਣ ਕੇ, ਕੱਲ ਚੈੱਕ ਕਰਵਾਈ ਆ ਘਰੋਂ ਝੋਟੀ ਲਈ।
ਸਾਢੇ ਕੁ ਪੰਜਾਂ ਦੀ। ਠੀਕ ਆ ਜੀ।
ਬੜਾ ਸੱਜਣ ਮਿੱਤਰ ਬੰਦਾ ਉਹਦਾ ਆਪਣਾ, ਪਹਿਲੇ ਝੋਟੀ ਨੇ ਬਾਰਾਂ ਕਿਲੋ ਦੁੱਧ ਸਾਨੂੰ ਦਿੱਤਾ ਵਾ।
ਹਾਂ ਅੱਛਾ, ਲਓ ਦੋਸਤੋ, ਤੋਕੜ ਗੱਬਣ ਆ ਗਿਆ, ਛੇ ਕਿਲੋ ਦੁੱਧ, ਛੇ ਕਿਲੋ।
ਹਾਂਜੀ, ਇਹਨਾਂ ਨੂੰ ਹੁਣੇ ਸੱਜਣਾ ਨੂੰ ਪਰੇ ਕਰੀ ਜਾਂਦੀ ਆ। ਸੱਤ ਕਿਲੋ ਨੂੰ ਛੇ ਦੀ ਗਰੰਟੀ, ਜਿਹੜਾ ਇਹ ਪਾਈਆ ਵੀ ਘਰੇ ਦਾ ਆਪਾਂ ਜ਼ਿੰਮੇਵਾਰ ਬੈਠੇ ਆ।
ਠੀਕ ਆ।
ਹਾਂਜੀ,
ਲਓ ਵੀ ਦੋਸਤੋ, ਦੂਜੇ ਸੂਬੇ ਦੇ ਲਈ ਇਹ ਗੱਬਣ ਆ, ਪਹਿਲੇ ਸੂਬੇ ਦੇ ਵਿੱਚ ਚੱਲਣ ਡਈ ਆ ਤੇ ਤਕਰੀਬਨ ਸੱਤ ਕਿਲੋ ਦੁੱਧ ਹੋਵੇ ਨਾ ਹੋਵੇ ਤੇ ਛੇ ਕਿਲੋ ਦੀ ਹੈਪੀਆਂ ਦਾ ਵੀ ਆਪਾਂ ਗਾਰੰਟੀ ਤਸੱਲੀ ਦੇ ਦਿਆਂਗੇ।
ਵੇਖ ਲਓ, ਕੋਈ ਉਹੋ ਜਿਹੀ ਗੱਲ ਬਾਤ ਨਹੀਂ, ਵੇਖੋ ਲਓ।
ਠੀਕ ਆ। ਆਰਡਰ ਵੇਖੋ ਤੁਸੀਂ, ਕਰਮਾਂ ਵਾਲੀ ਬਿਲਕੁਲ ਸੱਜਰ ਮਈਆਂ ਨੂੰ ਪਿੱਛੇ ਛੱਡਣ ਡਈ ਆ।
ਮੈਂ ਕਹਿੰਦਾ ਵੀ ਪੂਰਾ ਪੂੰਛ ਚੁੱਕ ਲੈਂਦੀ ਥੱਲੇ ਬਹਿ ਕੇ ਝੁੱਟ ਦੇ ਇਦਾਂ ਹੀ।
ਆ ਮੂੰਹ ਮੱਥੇ ਦੀ ਆ, ਮਿਲਦੀ ਪਹਾੜੇ ਤੇ ਆ।
ਮੈਂ ਕਹਿੰਦਾ ਉਹ ਥਾਪੀ ਮਾਰ ਕੇ ਉਹਨਾਂ ਘਰੇ ਆਪਾਂ ਇਦਾਂ ਚੋਈ, ਆਪਾਂ ਵੀ ਰਾਤ ਉਹਨਾਂ ਦੇ ਘਰੇ ਲਿਆਣ ਕੇ ਉਹਨਾਂ ਦੇ ਘਰੇ ਚੋਈ ਰਾਤ ਹੁਣ ਉਹਨਾਂ ਦੇ ਚੋਣ ਵਾਲੀ ਆ। ਮੈਂ ਝੂਠ ਮਾਰ ਚੈੱਕ ਆਪਾਂ ਕਰਵਾਈ ਸਮਝਾ, ਆਪਣਾ ਰਿਸ਼ਤੇਦਾਰ ਬੰਦਾ ਜੀਤੋਂ ਲਈ ਆ, ਅਗਲਾ ਕੋਈ ਗੱਡੀ ਤੋਂ ਫੇਰ ਲਾਵੇ, ਪਰ ਡਾਕਟਰ ਸਾਹਿਬ ਨੂੰ ਚੈੱਕ ਕਰਵਾਵੇ।
ਚੈੱਕ ਪਾਸ ਆਪਾਂ ਇੱਥੇ ਕਰਵਾਈ ਆ। ਹੂੰ ਠੀਕ ਆ।
ਹਾਂਜੀ,
ਜਾਂ ਹੈਪੀ ਵੀਰੇ ਖੋਲ ਕੇ ਦਿਖਾ, ਅਗਲੇ ਪਿਛਲੇ ਦੀ ਚਵਾਈ ਬਰਾਬਰ।
ਮੈਂ ਕਹਿੰਦਾ ਬਹੁਤ ਸੰਧੂ ਸਾਹਿਬ ਜਿਆਦੀ ਝੋਟੀ ਚੋਣ ਚੰਗੀ ਆ।
ਲਿਆਓ ਜੀ। ਲਓ ਦੋਸਤੋ, ਚੋਣ ਜਾਣ ਚੰਗੀ ਆ।
ਕਹਿੰਦੇ ਏਡੀ ਸੀਲ ਸਾਹਿਬ ਕਿੱਧਰ ਵੇਖ ਲਓ, ਲਓ ਲਓ।
ਠੀਕ ਆ, ਚੋਣ ਚੰਗੀ ਆ, ਬਾਕੀ ਜਿੱਥੇ ਖਿਲਾਰ ਲਓਗੇ ਉੱਥੇ ਖੜ ਜਾਂਦੀ ਆ।
ਮੈਂ ਕਹਿੰਦਾ ਵੀ ਗੱਲ ਹੀ ਕੋਈ ਨਹੀਂ।
ਇਸੇ ਤਰ੍ਹਾਂ ਥਾਪੀ ਦੇ ਕੇ, ਧਾਰ ਦੇ ਕੇ ਤੇ ਚੋਣ ਬਹਿ ਜਾਓ।
ਲਓ ਆਹ ਰੱਸਾ ਵੀ ਸੁੱਟਤਾ, ਲਓ ਜੀ ਵੇਖ ਲਓ।
ਠੀਕ ਆ ਜੀ। ਠੀਕ ਹੈ ਜੀ, ਬਹੁਤ ਵਧੀਆ।
ਮੈਂ ਕਹਿੰਦਾ ਸੁਣਦਾ ਵੀ ਇਹ ਨਗੀਨਾ ਹੀ ਆਪਾਂ, ਇਹਨੇ ਵੀ ਗਾਂ ਹੀ ਠੰਡੀ ਹੋਊਗੀ, ਮੈਂ ਵੀ ਠੰਡੀ ਆਊਗੀ ਇੱਥੇ।
ਠੀਕ ਆ ਠੀਕ ਆ।
ਹਾਂਜੀ, ਲਓ ਵੇਖ ਲਓ, ਬਸ ਜੀ।
ਆ ਬਿਲਕੁਲ ਬਿਲਕੁਲ। ਲਓ ਵੀ ਭਰਾਵੋ, ਠੀਕ ਆ। ਲਿਆਓ ਜੀ, ਤੋੜ ਕੇ ਦਿਖਾ ਦਿਓ ਇਹਨੂੰ।
ਡੈਮਡ ਪੀਸ ਹੀ ਲਿਆਉਣੀ, ਮੈਂ ਭਾਵੇਂ ਇੱਕ ਅੱਧੀ ਲਿਆਵਾਂ ਪਰ ਲਿਆਉਣੀ ਚੰਗੀ ਸਿਰਾ ਸਾਟੀ ਆ।
ਲਓ ਵੀ ਭਰਾਵੋ, ਤੋਕੜ ਗੱਬਣ ਵੀਰਾਂ ਨਗਾਂ ਦੇ ਬਹੁਤ ਵੀਰ ਸ਼ੌਕੀਨ ਹੁੰਦੇ ਆ। ਆ ਤੋਕੜ ਗੱਬਣ ਨਾਗ ਆ। ਬਾਕੀ ਛੇ ਸੱਤ ਦੇ ਦਰਮਿਆਨ ਦੁੱਧ, ਸਾਢੇ ਪੰਜਾਂ ਮਹੀਨਿਆਂ ਦੀ ਚੈੱਕ ਪਾਸ।
ਸੰਧੂ ਸਾਹਿਬ ਪੱਠਿਆਂ ਤੇ ਹੀ ਜੇ ਦੋ ਚਾਰ ਦਿਨ ਝੋਟੀ ਵੰਡ ਵੁੰਡ ਖਾ ਗਈ ਨਾ ਤੇ ਝੋਟੀ ਦਾ ਅੱਠ ਕਿਲੋ ਵੀ ਕਰ ਸਕਦੀ ਜੋ।
ਆਹ ਹਾਂ
ਤੈਨੂੰ ਬਾਹਰ ਤੋਰੇ ਖਾਉਂਦੇ ਲੰਮੀ ਝੋਟੀ, ਸਫਾਈਆਂ ਸਫਾਈਆਂ ਉਹ ਕੱਟੀ ਨੂੰ ਕਿੱਡੀਆਂ ਲੱਗੀਆਂ ਐ, ਕਿਸੇ ਪਾਸਿਓਂ ਖੁੰਜੀ ਨਹੀਂ ਝੋਟੀ।
ਹਾਂ ਹਾਂ। ਬਾਕੀ ਹੈਪੀ ਸੱਜੀ ਖੱਬੀ ਬਹਿਣੀ ਤੇ ਧਾਰਾਂ ਬਰਾਬਰ ਨੇ।
ਮੈਂ ਕਹਿੰਦਾ ਥੋੜਾ ਧਾਰ ਦਾ ਫਰਕ ਉਹਦਾ, ਆਪਾਂ ਜ਼ਿੰਮੇਵਾਰ ਬੈਠੇ, ਧਾਰ ਦਾ ਫਰਕ ਹੋਊਗਾ ਤੇ।
ਚਲੋ ਬਈ
ਹਾਂਜੀ, ਹੁਣ ਵੀ ਡਰੇ ਡੁਰੇ ਨਾ, ਨਹੀਂ ਤਾਂ ਇਦਾਂ ਹੀ ਵੇਖ ਲਓ। ਲਓ ਤੈਨੂੰ ਦੱਸਿਆ ਵੀ ਡਰਦੀ ਡੁਰਦੀ ਮਰਾਇਆ ਘਰੋਂ ਨਹੀਂ ਕੱਢੀ ਬੰਦਿਆਂ ਨੇ।
ਆ ਠੀਕ ਆ, ਠੀਕ ਆ, ਲੈ ਚੱਲੀਏ।
ਹਾਂਜੀ ਹਾਂਜੀ, ਇਹ ਹਰਿਆਣਿਓਂ ਮੈਂ ਸੰਧੂ ਸਾਹਿਬ ਲੈ ਗਿਆ, ਉਹਦੇ ਮਗਰ ਆਈ ਕੱਟੀ।
ਮਗਰ ਕੱਟੀ ਆਈ ਸੀ।
ਹਾਂਜੀ ਹਾਂਜੀ ਹਾਂਜੀ,
ਹੂੰ। ਲਓ ਵੀ ਤੋਹਫਾ ਚੀਜ਼ ਹੈ, ਠੀਕ ਆ ਜੀ। ਬਾਕੀ ਸਫਾਈਆਂ ਸਫੂਈਆਂ ਬਹੁਤ ਨੇ ਤੇ ਚਵਾ ਪਸਮਾ ਦੀ ਅਗਲੇ ਪਿਛਲੇ ਥਣਾਂ ਦੀ ਬਰਾਬਰ।
ਮੈਂ ਕਹਿੰਦਾ ਭੂਰ ਛਿੱਟਾ ਥਣ ਵੱਧ ਘੱਟ ਹੋਵੇ, ਚੋਣ ਵੀ ਟੈਟ ਹੋਵੇ ਤਾਂ ਵੀ ਆਪਾਂ ਜ਼ਿੰਮੇਵਾਰ ਬੈਠੇ ਆ।
ਹੂੰ
ਉੱਥੇ ਤੇ ਮਾੜਾ ਡਰਦੀ ਡੁਰਦੀ ਨਾ, ਕੋਈ ਪਰਵਾਹ ਨਹੀਂ ਕਰਮ ਵਾਲੀ ਨੂੰ। ਲਓ ਲਓ ਜੀ, ਸੰਧੂ ਸਾਹਿਬ ਕੋਈ ਗਾਮ ਨਹੀਂ ਬਹਿਣ ਦਿੰਦੀ, ਏਡੀ ਠੰਡੀ ਧੀਰੀ ਆ।
ਆ ਤੇ ਚੰਗੀ ਆ ਕੱਟੀ ਵੀਰ। ਹਾਂ ਲੈ ਕਰੀ ਚਲੋ ਤਸੱਲੀਆਂ। ਇਹ ਦੇਵਾਂਗੇ ਕਿੰਨੇ ਦੀ ਹੈਪੀ, ਮੁੱਲ ਕੀ ਕਰਦਾ ਇਹਦਾ?
ਸੰਧੂ ਸਾਹਿਬ ਝੋਟੀ ਤਿਆਰ ਹੀ ਲੱਖੋਂ ਬਾਹਰ ਵੇਚਦੀ ਆ।
ਹਾਂ
ਹੁਣ ਆਪਾਂ ਅੱਸੀ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ, ਦਸ ਹਜ਼ਾਰ ਰੁਪਇਆ ਛੱਡ ਦਾਂਗੇ, ਸੱਤਰ ਹਜ਼ਾਰ ਦੀ ਝੋਟੀ ਆਣਾ ਦੇਣੀ ਆਪਾਂ।
ਸੱਤਰ ਦੇ,
ਹਾਂਜੀ, ਕਰ ਦਾਂਗੇ ਕਿਉਂ ਛੋਟ ਆਪਾਂ ਦੋ ਹਜ਼ਾਰ ਹੋਰ ਛੱਡ ਦਾਂਗੇ, ਅਠਾਹਠ ਹਜ਼ਾਰ ਦੀ ਜੈਸ ਨੂੰ ਛੱਡ ਝੋਟੀ ਦੇਣੀ ਆਪਾਂ।
ਅਠਾਹਠ ਦੇ। ਲਓ ਵੀ ਅਠਾਹਠ ਹਜ਼ਾਰ ਦੀ ਇਹ ਤੁਹਾਨੂੰ ਮਿਲੂਗੀ ਝੋਟੀ। ਬਾਕੀ ਪ੍ਰੋਪਰ ਮੇਰੇ ਭਰਾਵਾਂ ਨੇ ਵੇਖ ਲਈ ਆ, ਥਣ ਵੰਡ ਚੰਗੀ ਆ, ਬਾਕੀ ਤੋਕੜ ਗੱਬਣ ਨਾਗ ਆ, ਠੀਕ ਆ ਜੀ। ਸੋ ਬਹੁਤ ਪਿਆਰੀ ਝੋਟੀ, ਹੱਥ ਪਾ ਸਕਦੇ ਹੋ ਤੁਸੀਂ। ਇੱਧਰ ਆ ਜਾ ਹੈਪੀ, ਆਪਣੇ ਕੋਲ ਸੈਕਿੰਡ ਨੰਬਰ ਤੇ ਆ ਜਿਹੜੀ ਵੈੜ ਆ,
ਇਸ ਦਾ ਦੂਜਾ ਸੂਆ ਵੱਛੀ ਫਾਰਮ ਦੇ ਵਿੱਚੋਂ ਸੰਧੂ ਸਾਹਿਬ ਰਾਤ ਹੀ ਲਈ ਵੈੜੇ ਦੇ।
ਦੂਜਾ ਸੂਆ।
ਹਾਂਜੀ, ਦੂਜਾ ਸੂਆ ਹੈ।
ਦਿਨ ਕਿੰਨੇ ਹੋ ਗਏ ਸੂਈ ਨੂੰ?
ਸੰਧੂ ਸੂਈ ਨੂੰ ਪੰਦਰਾਂ ਹੋ ਗਏ, ਮਗਰ ਵੱਛੀ ਬਹੁਤ ਚੰਗੀ ਜਰਸੀ ਦੀ।
ਠੀਕ ਆ ਜੀ।
ਹਾਂਜੀ, ਨਗੀਨਾ ਹੀ ਆ ਮਗਰ ਤੇ।
ਲਓ ਦੋਸਤੋ ਪੰਦਰਾਂ ਦਿਨਾਂ ਦੀ ਸੂਈ ਆ, ਮਗਰ ਜਰਸੀ ਬਰੀਡ ਦੇ ਵਿੱਚ ਵੱਛੀ ਆ, ਠੀਕ ਆ ਜੀ।
ਬੰਦਾ ਨਾ ਵੱਛੀ ਨਹੀਂ ਦਿੰਦਾ, ਮੈਂ ਵੀਰ ਵੱਛੀ ਦੇ ਨਾਲ ਖੜਨੀ ਖੜਨੀ ਵੱਛੀ ਮੈਨੂੰ ਗਾਂ ਕੇ ਫਿਰ ਕਰੀ ਆ।
ਹਾਂ
ਵੱਛੀ ਦੇਖੋ ਸੰਧੂ ਸਾਹਿਬ, ਉਹਨੇ ਦੋ ਹਜ਼ਾਰ ਰੁਪਏ ਵੱਛੀ ਨੂੰ ਟੀਕਾ ਭਰਾਇਆ। ਵੇਖੋ ਵੱਛੀ ਇਹਦੀ ਚੀਜ਼ ਆ।
ਆ ਵੇ ਹੈ ਹੈ ਖਰਗੋਸ਼ ਹੀ ਹੈਗੇ।
ਆਹਾਂ, ਬਹੁਤ ਹੀ ਜ਼ਿਆਦਾ ਸੰਧੂ ਤੇਜ਼ ਆ ਤੇ
ਹਾਂ ਪੰਦਰਾਂ ਦਿਨਾਂ ਦੀ ਸੂਈ ਆ ਵੀ ਦੁੱਧ ਕਿੰਨਾ?
ਪੰਦਰਾਂ ਹੋ ਗਏ ਸੂਈ, ਪੰਦਰਾਂ ਹੋ ਗਏ ਸੂਈ ਨੂੰ।
ਦੁੱਧ ਕਿੰਨਾ?
ਸੰਧੂ ਤੇਰਾਂ ਕਿਲੋ ਦੁੱਧ ਕੋਈ ਵੀ ਲੀਟਰ ਮਾਰ ਕੇ ਲੈ ਰਹੀ ਹੁਣ, ਰਾਤ ਹੀ ਆਪਣੇ ਕੋਲ ਆਈ ਆ।
ਤੇਰਾਂ ਕਿਲੋ, ਤੇਰਾਂ ਕਿਲੋ ਆ।
ਤੇਰਾਂ ਕਿਲੋ ਦੁੱਧ ਐ ਬਣਾ ਕੇ ਦੇ ਦਾਂਗੇ ਤੇ ਦੋ ਚਾਰ ਹੋਗਾ ਵੱਛੀ ਵੰਡ ਵੰਡ ਹੋਊ, ਪੰਦਰਾਂ ਸੋਲਾਂ ਕਿਲੋ ਚ ਆਊਗੀ
ਜਾ ਵੀ ਹੈਪੀ। ਲਓ ਦੋਸਤੋ ਤੇਰਾਂ ਕਿਲੋ ਦੁੱਧ ਅੱਜ ਤੇ ਦੂਜਾ ਸੂਆ, ਠੀਕ ਆ ਜੀ।
ਤੇ ਫੁੱਲ ਵੱਡੀ ਆ।
ਪੰਦਰਾਂ ਦਿਨਾਂ ਦੀ ਸੂਈ ਆ, ਦੂਜਾ ਸੂਆ।
ਸੋ ਵੱਛੀ ਕਰੋ ਚੈੱਕ, ਵੱਡਾ ਕੱਦ ਕਾਠ ਆ।
ਉਹ ਰਸੇ ਦਾ ਕਰਦੀ ਮੜਾ ਖੁੱਲੀ ਖੱਲੀ ਰਹੀ ਆ। ਇਹਨੇ ਰਾਤ ਨੂੰ ਇਹਦਾ ਪਾਣੀ ਪੂਣੀ ਨਹੀਂ ਪੀਤਾ ਵੱਛੀ ਨੇ, ਠੰਡੀ ਧੀਰੀ ਬਹੁਤ ਜ਼ਿਆਦੀ ਆ।
ਹਾਂ ਹਾਂ
ਲਓ ਆ ਵੇਖ ਲਓ ਜੀ।
ਹਾਂ, ਲਓ ਵੀ ਕਰੋ ਤਸੱਲੀਆਂ।
ਹਾਂਜੀ,
ਮੋੜ ਲਿਆ ਪੀ, ਮੋੜ ਲਿਆ ਵੀਰ।
ਆ ਰੱਸੇ ਦਾ ਕਰਦੀ ਖੁੱਲੀ ਰਹੀ ਵੱਛੀ
ਚੋਣ ਚਾਂ ਦੀ ਸਾਫ ਹੈ ਵੀਰੇ।
ਬਹੁਤ ਜ਼ਿਆਦਾ, ਕੋਈ ਭੂਰ ਛਿੱਟਾ ਥਾਣ ਵੱਧ ਘੱਟ ਹੋਵੇ ਤੇ ਮੈਂ ਇੰਨੀ ਗੱਲ ਜ਼ਿਆਦੀ ਹੈ ਬਹਿਣੀ ਆੜ ਥਾਨੀ ਅਗਲਾ ਉਹ ਤੇ ਦਸ ਧਾਰਾਂ ਦਾ ਫਰਕ ਹੈ ਸੱਚ।
ਆ ਅਗਲੇ ਚ।
ਹਾਂਜੀ ਹਾਂਜੀ, ਦਸ ਧਾਰਾਂ ਘੱਟ ਆ ਥਾਂ ਚ, ਦਸ ਤੋਂ ਕੋਈ ਗਿਆਰਵੀਂ ਨਹੀਂ ਹੋਵੇ, ਉਹ ਵੀ ਦਸ ਧਾਰਾਂ ਦਾ ਫਰਕ ਹੈਗਾ ਵਾ।
ਹਾਂ,
ਆਪਾਂ ਪਹਿਲਾਂ ਦੱਸ ਦੇਣਾ ਚੰਗਾ ਵਾ,
ਠੀਕ ਆ, ਠੀਕ ਆ। ਲਓ ਦੋਸਤੋ, ਦਸਾਂ ਧਾਰਾਂ ਦਾ ਫਰਕ ਆ ਅਗਲੇ ਨਾਲ। ਅਗਲਾ ਜਦੋਂ ਥਾਂ ਦੀ ਚਵਾਈ ਕਰੋਗੇ।
ਇਹ ਨਹੀਂ ਦਸ ਦੱਸਾਂਗੇ ਅੱਧਾ ਥਾਂ ਨਿਕਲੂਗਾ।
ਹੂੰ
ਆਹ ਆਪਾਂ ਤੁਹਾਨੂੰ ਦੱਸ ਹੀ ਦਿੰਦੇ ਆ, ਆਹ ਥਾਂ ਦਾ ਦਸ ਧਾਰਾਂ ਦਾ ਫਰਕ ਹੈਗਾ ਜੋ ਆਹ ਥਾਂ ਦਾ।
ਲਓ ਜੀ, ਅਗਲੇ ਤੋਂ ਮਗਰਲੇ ਦਾ ਸਹੀ ਆ।
ਹਾਂਜੀ ਹਾਂਜੀ, ਮਗਰ ਲੈ ਓਕੇ ਆ।
ਹੂੰ ਹੂੰ
ਇਹ ਚ ਦਸ ਵਧਣਗੀਆਂ, ਇਹ ਚ ਦਸ ਘਟਣਗੀਆਂ, ਕਿਉਂਕਿ ਚੋਂ ਦਸ ਘਟ ਗਏ ਤੇ ਆਪੇ ਦਸ ਵਧ ਜਾਣਗੀਆਂ, ਇਹ ਚੋਂ ਦਸ ਵਾਲਾ ਘੱਟ ਆ ਥਾਂ ਚੋਂ ਦਸ ਹੀ ਹੋਣਗੀਆਂ, ਗਿਆਰਾਂ ਹੁਣ ਦਸ ਤਰ੍ਹਾਂ ਸੌ ਤੋਂ ਘੱਟ ਆ।
ਠੀਕ ਆ। ਹਾਂ ਹਾਂ, ਠੀਕ ਆ। ਮਗਰਲੇ ਥਾਂ ਦਾ ਵੀ ਫਰਕ ਹੋਣਾ ਚਾਹੀਦਾ ਵੈਸੇ ਕਿ ਨਹੀਂ ਹੈਗਾ?
ਨਾ ਨਾ ਨਾ, ਫਿਰ ਉਹਦਾ ਮਗਰਲਾ ਭਾਵੇਂ ਲੀਟਰ ਨਾਲ ਖਾਲੀ ਕਰ ਲੈ।
ਚਲੋ ਬਈ, ਲਓ ਵੀ, ਮਗਰ ਵੱਛੀ ਹੈ, ਤੇਰਾਂ ਕਿਲੋ ਦੁੱਧ, ਪੰਦਰਾਂ ਦਿਨਾਂ ਦੀ ਸੂਈ ਆ, ਦੂਜਾ ਸੂਆ
ਹਾਂਜੀ, ਸੰਧੂ ਸਾਹਿਬ ਵੱਛੀ ਦੋ ਚਾਰ ਦਿਨ ਵਾੜਾ ਤੇ ਵੱਛੀ ਕਰੂ ਪੰਦਰਾਂ ਕਿਲੋ, ਹੁਣ ਆ ਟਾਈਮ ਤੇਰਾਂ ਕਿਲੋ ਕੋਈ ਇੱਥੋਂ ਮਿਣ ਕੇ ਲੈ ਲਈ, ਆਨਲਾਈਨ ਖਰੀਦੇ ਬਾਰਾਂ ਦੀ ਗਰੰਟੀ ਦੇ ਦਾਂਗੇ।
ਆ। ਤੇ ਕੀ ਮੁੱਲ ਰਹੂਗਾ ਇਹਦਾ?
ਸੰਧੂ ਸਾਹਿਬ ਮੁੱਲ ਕਰਨ ਨੂੰ ਪਚਵੰਜਾ ਕਰ ਲਈਏ, ਪੰਜਾਹ ਕਰ ਲਈਏ, ਪੰਤਾਲੀ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ।
ਪੰਤਾਲੀ ਚੋਂ
ਦੋ ਹਜ਼ਾਰ ਹੋਏ ਤਰਤਾਲੀ ਹਜ਼ਾਰ ਦੀ ਵਾਰ ਦੇ ਦਾਂਗੇ। ਹਾਂ ਹਾਂਜੀ,
ਤਰਤਾਲੀ ਦੀ। ਲਓ ਵੀ, ਤਰਤਾਲੀ ਹਜ਼ਾਰ ਦੀ ਵੈੜ ਮਿਲ ਜੂਗੀ, ਤੇਰਾਂ ਕਿਲੋ ਦੁੱਧ, ਮਗਰ ਵੱਛੀ ਆ। ਠੀਕ ਆ ਜੀ, ਜਰਸੀ ਨਸਲ ਨਸਲ ਦੇ ਵਿੱਚ ਮਗਰ ਵੱਛੀ ਆ ਤੇ ਕੱਦ ਵੱਡਾ ਇਸ ਵੈੜ ਦਾ, ਆਪ ਵੀ ਐਚ ਐਫ ਤੇ ਜਰਸੀ ਦਾ ਕ੍ਰੋਸ ਅੰਗ ਆ।
ਸੰਧੂ ਵੱਡੀ ਵੱਛੀ ਆ, ਛੋਟੀ ਨਹੀਂ ਕੋਈ। ਤੇ ਲੱਪਾ ਲੁੱਪਾ ਜਿਹਾ ਲੱਗਾ ਵੱਛੀ ਦਾ।
ਕੱਦ ਵੱਡਾ ਵੱਛੀ ਦਾ, ਇੱਕ ਰੰਗ ਬਿਲਕੁਲ ਬਲੈਕ ਆ। ਬਾਕੀ ਹਵਾਨੇ ਲੇਵੇ ਦੀ ਚੰਗੀ ਆ। ਜੋ ਵੀ ਵਿੱਚ ਗੱਲਬਾਤ ਹੈਗੀ ਉਹ ਆਪਾਂ ਤੁਹਾਨੂੰ ਦੱਸ ਦਿੱਤੀ ਆ।
ਸੰਧੂ ਸਾਹਿਬ ਆਪਾਂ ਦੱਸਤੀ ਮੁੰਡੇ ਇੱਥੇ ਆ ਕੋਈ ਚੋਣ ਆਵੇ ਤੇ ਚੰਗੇ ਜਿਹਾ ਨਹੀਂ ਲੱਗੀ ਦਾ।
ਠੀਕ ਆ ਜੀ।
ਆਨਲਾਈਨ ਮੰਗਾ ਲਏ ਦਸ ਤੋਂ ਗਿਆਰਵੀਂ ਤੁਹਾਡੀ ਵਜੇ ਤਾਂ ਵੀ ਆਪਾਂ ਵੱਛੀ ਮੋੜਨ ਜਾ ਰਹੇ ਹਾਂ ਤੇ ਬਾਰਾਂ ਵਜੇ ਦੀ ਪੈਦਾ ਗਰੰਟੀ ਦੇ ਦਾਂਗੇ ਇਦਾਂ ਖੜੋ ਵੀਰ ਤੇ।
ਠੀਕ ਆ ਹੈਪੀ, ਅੱਗੇ ਸਾਈਡ ਇੱਧਰ ਆਪਣੇ ਕੋਲ ਤੀਜੇ ਨੰਬਰ ਤੇ ਆ ਵੈੜ ਕਿਵੇਂ ਆ?
ਹਾਂਜੀ, ਇਸ ਦਾ ਤੀਜਾ ਸੂਆ ਸੂਈ ਆ।
ਹਾਂਜੀ,
ਹਾਂਜੀ, ਤੇ ਸੂਈ ਨੂੰ ਕੋਈ ਪੰਦਰਾਂ ਵੀਹ ਹੋ ਗਏ, ਮਗਰ ਦੇ ਵੱਛਾ ਜੀ।
ਮਗਰ ਵੱਛਾ, ਪੰਦਰਾਂ ਦਿਨਾਂ ਦੀ ਹੈ।
ਹਾਂਜੀ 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 ਹਾਂਜੀ, ਆਹ ਸੂਆ ਵੱਛਾ ਇਹ ਭੈੜੀ ਨਿਕਲਨੇ ਆ।
ਲਓ ਜੀ, ਪੰਦਰਾਂ ਦਿਨਾਂ ਦਾ ਸੂਆ ਆ, ਵੱਛਾ ਜੇ ਮਗਰ। ਤੇ ਆਪ ਕਿੰਨਵੇਂ ਸੂਏ? ਦੂਜੇ, ਤੀਜਾ ਸੂਆ।
ਸੋ ਤੀਜਾ ਸੂਆ, ਤੀਜਾ ਸੂਆ। ਹਾਂਜੀ, ਸੰਧੂ ਸਾਹਿਬ ਨੌ ਕਿਲੋ ਦੁੱਧ ਹੋਊਗਾ ਮਿੰਤੀ ਵਾਲਾ, ਇਹ ਰਾਤ ਹੀ ਆਪਣੇ ਕੋਲ ਵੜ ਆਈਆਂ ਜੇ।
ਦੁੱਧ ਕਿੰਨਾ ਹੈਪੀ? ਨੌ ਕਿਲੋ ਦੁੱਧ। ਲਓ ਵੀ, ਨੌ ਕਿਲੋ ਦੁੱਧ ਆ ਤੇ ਪਸ਼ੂ ਜਿਹੜੇ ਅੱਜ ਭਲਕੀ ਆਇਆ ਸੀਗਾ ਜੀ, ਕੱਲ ਪਰਸੋਂ ਦੇ ਕੱਲ ਦੇ ਪਸ਼ੂ ਆਇਆ ਸਾਰੇ। ਨੌ ਕਿਲੋ ਦੁੱਧ, ਪੰਦਰਾਂ ਦਿਨਾਂ ਦੀ ਸੂਈ ਆ, ਵੱਛਾ ਮਗਰ, ਤੀਜਾ ਸੂਆ ਆ। ਥਣ ਚੱਡਾ ਤੁਹਾਨੂੰ ਇੱਕ ਵਾਰੀ ਲਾਗਿਓਂ ਦਿਖਾ ਦਿੰਦੇ ਆਪਾਂ ਜੀ ਤੋੜ ਤੋੜ ਕੇ।
ਸੰਧੂ ਚਾਰ ਦਿਨ ਸਾਂਭਣ ਵਾਲੀ ਆ ਰਾਤ, ਦੋ ਚਾਰ ਦਿਨ ਵੰਡ ਵੰਡ ਹੈ, ਦੁੱਧ ਕਰੂਗੀ ਦਸਾਂ ਤੋਂ ਬਾਹਰ ਆ।
ਹਾਂ ਹਾਂ ਹਾਂ
ਇੱਥੇ ਮੇਰੇ ਕੋਈ ਨੌ ਕਿਲੋ ਲੀਟਰ ਮਰਾ ਕੇ ਦੇਣਾਂਗੇ, ਆਨਲਾਈਨ ਖੜੇ ਅੱਖਾਂ ਦੀ ਗਰੰਟੀ।
ਹਾਂ,
ਭੂਰ ਛਿੱਟਾ ਥਾਣ ਵੱਧ ਘੱਟ ਹੋਵੇ ਤਾਂ ਆਪਾਂ ਜ਼ਿੰਮੇਵਾਰ ਹਾਂ ਸਾਹਿਬ।
ਠੀਕ ਆ।
ਉਹ ਠੰਡੀ ਧੀਰੀ ਇਹ ਵੀ ਬੜੀ ਵੈੜ ਆ, ਬਸ ਏਦਾਂ ਹੀ ਐ ਸੀਲ ਸਾਊ ਆ।
ਲੈ ਠੀਕ ਆ ਬਈ।
ਸਮਝੋ ਚਾਰ ਦਿਨ ਸਾਂਭਣ ਵਾਲੀ ਆ, ਭਾ ਤੋਕੜਾਂ ਵਾਲਾ ਹੀ ਕਰ ਦੇਣਾ ਆਪਾਂ।
ਹੂੰ ਹੂੰ ਆਉਣ ਦੇ।
ਹੁਣ ਗਾਂ ਚਾਲੇ ਚੂਲੇ ਚੱਲ ਪਏ ਨੇ, ਪਤਾ ਸਾਹਿਬ ਦੋ ਦਸ ਕਿਲੋ ਕਰਨਾ ਵੈੜ ਨੇ। ਦੇ ਮੜਾ ਜਾ ਸਮਝੋ ਉਹ ਘਰੋਂ ਘਰਾਂ ਜਦੋਂ ਮਾਲ ਨਿਕਲਦਾ ਨਾ, ਤੇ ਜਦੋਂ ਚਾਰ ਦਿਨ ਵੰਡ ਛੰਡ ਖਾਦਾ ਦੁੱਧ ਕਰੂ ਦਸ ਕਿਲੋ ਗਾਂ।
ਆਹ ਹਾਂ,
ਹੁਣ ਨੌ ਕਿਲੋ ਇੱਥੇ ਲੀਟਰ ਮਰਵਾ ਕੇ ਦੇ ਦਾਂਗੇ ਆਨਲਾਈਨ ਕਰੇ ਵੀਰ।
ਵੀ ਨੌ ਦੀ ਤਸੱਲੀ ਆ ਤੇਰੀ।
ਹਾਂਜੀ ਹਾਂਜੀ ਸੰਧੂ ਸਾਹਿਬ, ਇੱਥੇ ਨੌ ਕਿਲੋ ਮੈਂ ਅੱਠ ਕਿਲੋ ਦੀ ਗਰੰਟੀ ਦੇ ਦਾਂਗੇ ਆਪਾਂ।
ਹਾਂ ਹਾਂ
ਭੂਰ ਹੋਵੇ, ਛਿੱਟਾ ਨਿਸ਼ਾਨ ਵੱਧ ਘੱਟ ਦਾ ਆਪਾਂ ਵਾਰ ਵਾਪਸ ਲੈ ਲਾਂਗੇ।
ਬਸ ਠੀਕ ਆ ਜੀ। ਤੇ ਇਹ ਕਿੰਨੇ ਦੀ ਦੇਣੀ ਆ ਪੀ ਅੱਜ?
ਹਾਂਜੀ ਹਾਂਜੀ। ਇਹਦਾ ਮੁੱਲ ਕਰਦੇ ਪੈਂਤੀ, ਹਾਂ ਨਾ ਬੱਤੀ ਹਜ਼ਾਰ ਦੀ ਦੇ ਦਈਏ, ਦੋ ਛੋੜ ਹੋਰ ਕਰ ਦਈਏ, ਤੀਹ ਦੀ ਦੇ ਦਈਏ।
ਆਹ ਬੱਤੀ ਦੀ। ਹਾਂ,
ਹਾਂਜੀ, ਤੀਹ ਜੋ ਵੀ ਹਜ਼ਾਰ ਹੋਰ ਛੱਡ ਦਾਂਗੇ, ਉਨੱਤੀ ਹਜ਼ਾਰ ਨੂੰ ਬਾਹਰ ਦੇ ਦਾਂਗੇ ਆਪਾਂ।
ਉਹ ਕਰਦੇ ਛੋਟਾ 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 ਕਰਕੇ ਦੇ ਦੇ।
ਹਾਂਜੀ ਹਾਂਜੀ।
ਲਓ ਵੀ ਇਹ ਉਨੱਤੀ ਹਜ਼ਾਰ ਦੀ ਆ।
ਸਾਰਿਆਂ ਛੋਟਾ ਛੱਡ ਕੇ ਸਾਨੂੰ ਸੰਧੂ ਸਾਹਿਬ ਅਠਾਈ ਹਜ਼ਾਰ ਦੀ ਵਾਰ ਹਾਂ ਨਾ ਦੇਣੀ ਆ ਬਸ ਆਪਾਂ।
ਹਾਂ, ਅਠਾਈ ਦੀ।
ਹਾਂਜੀ, ਇੱਥੇ ਤੇ ਪੰਜ ਸੌ ਰੁਪਇਆ ਛੋੜ, ਸਾਢੇ ਸਤਾਈ ਦੀ ਵਾਰ ਹਾਂ ਨਾ, ਜੱਸ ਤੇ ਨੋ ਹੀ ਹੋਈ ਜਿਹੜੀ।
ਲਓ ਵੀ ਅਠਾਈ ਹਜ਼ਾਰ ਦੀ। ਹੂੰ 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 ਲਓ ਵੀ ਅਠਾਈ ਹਜ਼ਾਰ ਦੀ।
ਹਾਂਜੀ, ਪਰ ਸੰਧੂ ਸਾਹਿਬ ਚਾਰ ਦਿਨ ਵੱਛੀ ਸਾਂਭੀ ਸੀ, ਵੱਛੀ ਪੈਂਤੀ ਹਜ਼ਾਰ ਦੀ ਵਿਕਣੀ ਜੋ, ਪਰ ਆਪਾਂ ਨੂੰ ਭਾਣਾ ਮਿਲੀ ਭਾਣਾ ਆਪਾਂ ਦੇ ਦਿੰਦੇ ਆ।
ਹਾਂ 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 ਅੱਗੇ ਜਿਹੜਾ ਆਪਣੇ ਕੋਲ ਪੀਸ ਆ ਗਿਆ ਪਹਿਲਣ ਵੱਛੀ।
ਇਹ ਸੰਧੂ ਸਾਹਿਬ ਪਹਿਲਣ ਜੋ ਤੇ ਸੂਈ ਨੂੰ ਕੋਈ ਹਫਤਾ ਹੋ ਗਿਆ ਵਾ, ਮਗਰ ਵੱਛੀ ਆ ਤੇ ਦੋ ਸੰਧੂ ਸਾਹਿਬ ਨੌ ਕਿਲੋ ਹੋਊਗਾ ਵੱਛੀ ਕੋਲ, ਐ ਮਿੰਤੀ ਵਾਲਾ ਨੌ ਕਿਲੋ ਪੰਜ ਫੈਟ ਸੰਧੂ ਸਾਹਿਬ ਦੀ ਆਉਂਦੀ ਜੋ, ਮਗਰ ਵੀ ਵੱਛੀ, ਆਪ ਵੀ ਵੱਛੀ ਤੇ ਮਗਰ ਵੀ ਵੱਛੀ।
ਹੂੰ ਹੂੰ ਨੌ ਕਿਲੋ ਹਫਤੇ ਦੀ ਸੂਈ ਆ, ਮਗਰ ਵੀ ਵੱਛੀ ਆ ਗਈ। ਲਿਆਓ ਵੀ। ਲਓ ਜੀ, ਮਗਰ ਵੱਛੀ ਹੈ, ਨੌ ਕੁ ਦਿਨ ਦਾ ਸਮਾਂ ਤੇ ਦੁੱਧ ਵੀ ਇੰਨਾ ਕੀ ਹੈ ਥੱਲੇ।
ਸੰਧੂ ਸਾਹਿਬ ਨੌ ਕਿਲੋ ਦੁੱਧ ਹੋਊਗਾ, ਦੋਵਾਂ ਕੋਲ ਨੌ ਨੌ ਕਿਲੋ ਦੁੱਧ ਆ ਤੇ ਆਠ ਅੱਠ ਸੰਧੂ ਸਾਹਿਬ ਗਰੰਟੀ ਦੇ ਦਾਂਗੇ।
ਹੂੰ ਲਓ ਵੀ ਅੱਠ ਅੱਠ ਕਿਲੋ ਦੀ ਪੂਰੀ ਗਰੰਟੀ ਆ ਤੇ ਨੌ ਨੌ ਕਿਲੋ ਦੁੱਧ ਇਹਨਾਂ ਦੇ ਥੱਲੇ।
ਹਾਂਜੀ,
ਠੀਕ ਹੈ ਜੀ, ਠੀਕ ਆ ਜੀ। ਹਾਈਟ ਮੀਡੀਅਮ ਦੇ ਵਿੱਚ ਆ, ਪਰ ਬਹੁਤ ਸੋਹਣਾ ਪਿਸਤਾ ਜਿਹਾ ਵੱਛੀ ਹੈ।
ਮੈਂ ਕਹਿੰਦਾ ਸੰਧੂ ਸਾਹਿਬ ਚੋਣ ਵੀ ਬਹੁਤ ਜ਼ਿਆਦੀ ਪੋਲੀ ਰੂ ਵਰਗੀ ਆ।
ਆਹ ਵੇਖੋ, ਆਹ ਬੂਥੀ ਬਾਥੀ ਆ। ਬਾਕੀ ਥਣ ਥੁਣ ਬਹੁਤ ਵਧੀਆ ਵਿਖਾ ਦਿੰਦੇ ਆਪਾਂ ਲਾਗਿਓ ਤੁਹਾਨੂੰ। ਠੀਕ ਆ ਜੀ। ਸੋ ਨੌ ਕਿਲੋ ਦੁੱਧ ਦੋਸਤੋ ਇਸ ਵੱਛੀ ਦੇ ਥੱਲੇ ਹੁਣ ਹਾਜ਼ਰ ਆ। ਠੀਕ ਆ ਜੀ। ਤੇ ਦਿਨ ਵੀ ਤਕਰੀਬਨ ਕੋਈ ਨੌ ਦਿਨ ਮੰਨ ਲਏ, ਕੋਈ ਫਿਰ ਦਸ ਦਿਨ ਮੰਨ ਲਏ, ਨੌ ਕੁ ਦਿਨ ਦਾ ਸਮਾਂ ਹੋ ਗਿਆ ਸੂਈ ਨੂੰ।
ਸੰਧੂ ਸਾਹਿਬ ਮੈਂ ਦੇ ਵਾੜਾ ਹੀ ਚੱਲਣੀ ਆ।
ਅੱਛਾ,
ਹਾਂਜੀ ਹਾਂਜੀ, ਮਾੜਾ ਮੂੜਾ ਵੱਛੀ ਨੇ ਮਾਰਨਾ ਜੇ।
ਹਾਂ ਲਓ ਵੀ ਭਰਾਵੋ, ਠੀਕ ਹੈ, ਬਾਕੀ ਹੈ ਸਾਫ ਸੁਥਰੀ ਹੈ ਥਣਾ ਥੁਣਾ ਦੀ। ਤੇ ਆਹ ਦੇਖੋ, ਇਹ ਕਿੰਨੇ ਦਿਨ ਚੋਵਾਂਗੇ?
ਸੰਧੂ ਸਾਹਿਬ, ਏਡੀ ਜ਼ਿਆਦੀ ਚੋਣ ਪੋਲੀ ਨੱਪ ਕੇ ਤਾਂ ਫਿਰਦੀ ਆਪੇ ਵਗੀ ਜਾਂਦੀ, ਏਡੀ ਜ਼ਿਆਦੀ ਚਵਾਈ ਵੱਛੀ ਦੀ।
ਹਾਂ
ਸੰਧੂ ਮੁੱਲ ਕਰਦੇ ਪੈਂਤੀ, ਬੱਤੀ ਹਜ਼ਾਰ ਦੀ ਵਾਰ ਦੇ ਦਾਂਗੇ।
ਹਾਂ, ਬੱਤੀ ਦੀ
ਤੀਹ ਹਜ਼ਾਰ ਰੁਪਏ ਦੀ ਜੱਸ ਨੂੰ ਆਪਾਂ ਦੇਣੀ ਆ।
ਐਂਡ ਹੋ ਗਿਆ।
ਵੰਡ ਦਾ ਤੀਹ ਹਜ਼ਾਰ ਦਾ। ਕੋਈ ਜੋੜੀ ਲਊਗਾ ਤੇ ਪਚਵੰਜਾ ਹਜ਼ਾਰ ਦੀ ਦੇ ਦਾਂਗੇ।
ਲਓ ਵੀ ਲਓ ਦੋਸਤੋ, ਆ ਅਠਾਈ ਅਠਾਈ ਆ।
ਦੋਵੇਂ ਲਊਗਾ ਕੋਈ, ਉਹਦਾ ਬਣਦਾ ਵਾ ਦੋ ਘੱਟ ਸੱਠ, ਜੋੜੀ ਲਊ ਪਚਵੰਜਾ ਦੀ ਦੇ ਦਾਂਗੇ ਦੋਵੇਂ। ਜਿੱਦਾਂ ਮਰਜ਼ੀ ਲਾ ਲੇ, ਅਠਾਈ ਅਠਾਈ ਦੀਆਂ ਲਾ ਲੇ, ਜਿੱਦਾਂ ਮਰਜ਼ੀ ਆਵੇ ਸਮਝ ਲਾ ਲਿਆ ਅਗਲਾ। ਜੋੜੀ ਲਊ ਪਚਵੰਜਾ ਹਜ਼ਾਰ ਦੀ ਦੇ ਦਾਂਗੇ।
ਹੂੰ ਆ ਲਓ ਦੋਸਤੋ, ਜੋੜੀ ਪਚਵੰਜਾ ਹਜ਼ਾਰ ਦੀ ਤੁਹਾਨੂੰ ਮਿਲ ਜੂਗੀ।
ਹਾਂਜੀ।
ਤੇ ਬਾਕੀ ਮੇਰਾ ਵੀਰ ਸਿੰਗਲ ਸਿੰਗਲ ਕਿਸੇ ਨੇ ਖਰੀਦਣਾ ਤੇ ਉਹਦਾ ਰੇਟ ਵੀ ਤੁਹਾਨੂੰ ਦੱਸ ਦਿੱਤਾ, ਠੀਕ ਆ। ਇਹ ਵੱਛੀਆਂ ਨੇ ਹੈਪੀ ਦੇ ਕੋਲ ਟੋਟਲ ਚਾਰ, ਸੌਰੀ ਤਿੰਨ, ਤੇ ਇੱਕ ਜਿਹੜੀ ਆਪਾਂ ਤੁਹਾਨੂੰ ਝੋਟੀ ਦਿਖਾਈ ਹੈ, ਠੀਕ ਆ ਜੀ, ਬਹੁਤ ਖੂਬਸੂਰਤ ਚੰਗਾ ਨਗ ਤੋਕੜ ਗੱਬਣਾ ਜੀ।
ਸੰਧੂ ਸਾਹਿਬ ਵੇਖ ਲਓ, ਝੋਟੀ ਨੂੰ ਐ ਵੀ ਇਹ ਗਾਂ ਹੀ ਆ ਤੇ ਬੜੀ ਠੰਡੀ ਧੀਰੀ ਆ।
ਆ ਝੋਟੀ ਕਾਹਦੀ ਇਹ ਗਾਂ ਹੀ ਹੈਗੇ, ਬੜੀ ਠੰਡੀ ਹੈਗੇ।
ਹਾਂਜੀ
ਹੈਪੀ ਇਹ ਨਗ ਸੀ ਅੱਜ ਆਪਣੇ ਕੋਲ, ਤੇ ਨੰਬਰ ਆਪਣੇ ਵੀਰ ਕਰ ਦਈਏ ਸਾਂਝੇ।
ਹਾਂਜੀ ਸੰਧੂ ਸਾਹਿਬ, ਉਹਦਾ ਫੋਨ ਨੰਬਰ ਆਪਣਾ ਹੈਗਾ ਇਕਿਆਸੀ ਚਾਰ ਤਿੰਨ ਤਿਹੱਤਰ ਪੰਜ ਬਹੱਤਰ, ਇਸੇ ਨੰਬਰ ਤੇ ਆਪਣੇ WhatsApp ਚੱਲਦਾ ਜੋ। ਪਿੰਡ ਆਪਣਾ ਬੁਰਜ ਨੱਥੂ ਕੇ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਜੀ।
ਠੀਕ ਹੈ, ਠੀਕ ਹੈ ਵੀਰੇ।
ਹਾਂਜੀ।
ਲਓ ਵੀ ਇਹ ਨਗ ਨੇ ਵੀਰ ਹੈਪੀ ਦੇ ਕੋਲ ਦੋਸਤੋ, ਬਾਕੀ ਐਡਰੈਸ ਤੁਹਾਨੂੰ ਦੱਸ ਦਿੱਤਾ। ਇੱਥੇ ਆਣ ਕੇ ਮੇਰਾ ਭਰਾ ਜਿੱਦਾਂ ਮਰਜ਼ੀ ਚੋਵੋ, ਤਸੱਲੀ ਕਰੋ ਆਪਣੀ। ਆਨਲਾਈਨ ਕੋਈ ਵੀਰ ਮੰਗਾਉਂਦਾ ਤੇ ਆਨਲਾਈਨ ਵੀ ਤੁਸੀਂ ਵੀਡੀਓ ਕਾਲ ਤੇ ਤਸੱਲੀ ਕਰਵਾ ਸਕਦੇ ਹੋ। ਮਿਲਦੇ ਹਾਂ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।